ਖਬਰ ਤੋਂ ਰੀਤ ਦੇ ਨਜ਼ਦੀਕੀ ਪਿੰਡ ਬਮਾਲ ਤੋਂ ਐ ਜਿੱਥੇ ਦੇ ਕਿਸਾਨ ਲਖਵੀਰ ਸਿੰਘ ਦੀ 5 ਏਕੜ ਦੇ ਕਰੀਬ ਖੜੀ ਫਸਲ ਸੜ ਕੇ ਸੁਆਹ ਹੋ ਗਈ। ਚਸ਼ਮਦੀਨਾ ਨੇ ਦੱਸਿਆ ਕਿ ਖੇਤ ਵਿੱਚ ਅਚਾਨਕ ਹੀ ਅੱਗ ਲੱਗ ਗਈ ਅਤੇ ਹਵਾ ਦੇ ਤੇਜ਼ ਹੋਣ ਦੇ ਚੱਲਦਿਆਂ ਇਹ ਅੱਗ ਬੜੀ ਤੇਜ਼ੀ ਨਾਲ ਫੈਲ ਗਈ। ਕਿਸਾਨ ਲਖਵੀਰ ਸਿੰਘ ਨੇ ਦੱਸਿਆ ਕਿ ਅੱਗ ਦੀ ਸੂਚਨਾ ਮਿਲਦੇ ਹੀ ਪਿੱਛੇ ਵੀ ਇਸੀ ਅਨਾਉਂਸਮੈਂਟ ਕਰਵਾ ਦਿੱਤੀ ਇੱਕ ਤੋਂ ਬਾਅਦ ਵੱਡੀ ਗਿਣਤੀ ਵਿੱਚ ਪਿੰਡ ਦੇ ਕਿਸਾਨ ਅਤੇ ਨੇੜੇ ਦੇ ਪਿੰਡਾਂ ਦੇ ਕਿਸਾਨ ਆ ਗਏ ਜਿਨ੍ਹਾਂ ਨੇ ਆਗਰ ਦੇ ਖੇਤਾਂ ਤੋਂ ਪਾਣੀ ਖਾਦਿਤ ਪੀੜਿਤ ਕਿਸਾਨ ਦਾ ਕਹਿਣਾ ਹੈ ਕਿ ਉਹ ਸਰਕਾਰ ਤੋਂ ਹੁਣ ਉਜਿਗਵਾ ਆਪੇ ਹੁਣ ਮੰਗ ਕਰਦੇ ਹਨ ਕਿਉਂਕਿ ਉੱਤਾਵਾਂ ਨੂੰ ਪਾਲੀ ਫਸਲ ਜਦ ਹੁਣ ਮੰਡੀ ਜਾਣ ਦੇ ਕਿਨਾਰੇ ਸੀ ਤਾਂ ਅਚਾਨਕਾਂ ਨੂੰ ਕੁਝ ਨੇ ਅੱਗ ਲਾ ਦਿੱਤੀ ਇਸ ਦਾ ਕੋਈ ਕਦਮ ਨਹੀਂ ਪਾ ਰਿਹਾ ਕੋਈ ਕਹਿਣਾ ਕੀ ਜਾਣੇ ਉਹ ਕਹੀ ਨਹੀਂ ਜਾਂਦਾ ਬਹੁਤ ਔਖਾ ਹੈ ਭਾਈ ਇੱਥੇ ਤੱਕ ਬਹੁਤ ਕਿਸਾਨ ਆਪਣੀ ਫਸਲ ਨੂੰ ਲੈ ਕੇ ਆਉਂਦਾ ਆਹ ਦਿਨ ਤਾਂ ਜਿਹੜਾ ਜਾਂ ਕਿਸਾਨ ਦਾ ਪਰਿਵਾਰ ਦਾ ਜੀ ਮਰ ਗਿਆ ਬਈ ਜਿਹੇ ਜੀ ਫਸਲ ਚਲੀ ਗਈ ਇੱਕ ਬਰਾਬਰ ਹੈ ਕੋਈ ਮਤਲਬ ਕਹਿਣ ਸੁਣਨ ਨੂੰ ਸ਼ਬਦ ਨਹੀਂ ਚਲੋ ਧੰਨਵਾਦ ਹੈ ਫਿਰ ਵੀ ਨਗਰ ਦਾ ਜਿਨ੍ਹਾਂ ਨੇ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਫਿਰ ਵੀ ਬਹੁਤ ਹਿੰਮਤ ਕਰੀ ਨਗਰ ਨੇ ਕਰੀ ਪਿੰਡ ਦੀ ਪੰਚਾਇਤ ਨੇ ਲੋਕਾਂ ਨੇ ਗੁਮਾਂਢੀ ਪਿੰਡਾਂ ਨੇ ਭਾਈ ਪ੍ਰਸ਼ਾਸਨ ਅੱਗੇ ਹੱਥ ਬੰਨ ਕੇ ਬੇਨਤੀ ਹੈ ਵੀ ਅਸੀਂ ਇਹ ਵੀ ਦੋ ਘਰ ਨੇ ਭਰਾ ਨੇ ਤੇ ਸਸੀ ਵੀ ਦੋ ਭਰਾ ਸਾਡੇ 5 ਏਕੜ ਸੜ ਕੇ ਸੁਆਹ ਹੋ ਗਏ ਬਾਈ ਡੀਸੀ ਸਾਹਿਬ ਤੇ ਐਸਡੀਐਮ ਸਾਹਿਬ ਨੂੰ ਬੇਨਤੀ ਕਰਦੇ ਆ ਵੀ ਸਾਡੀ ਹੱਥ ਜੋੜ ਕੇ ਬੇਨਤੀ ਹੈ ਵੀ ਸਾਡਾ ਮਾਮਲਾ ਬਣਦਾ ਮਾਮਲਾ ਸਾਨੂੰ ਦਿੱਤਾ ਜਾਵੇ ਸਾਰਾ ਨਗਰ ਗਵਾਇਆ ਵੀ ਇੰਨਾ ਨੁਕਸਾਨ ਹੋਇਆ ਇੰਨਾ ਨੁਕਸਾਨ ਹੋਇਆ ਬਾਈ ਕਿਹਾ ਵੀ ਨਹੀਂ ਕੋਈ ਸ਼ਬਦ ਵੀ ਨਹੀਂ ਹੈਗੇ ਕੁਝ ਕਿਹਾ ਨਹੀਂ ਜਾ ਸਕਦਾ ਸਾਡੇ 12:30 ਵਜੇ ਮੈਂ ਤਾਂ ਚਾਹ ਲੈ ਕੇ ਖੇਤ ਤੇ ਪਹੁੰਚਿਆ ਦੀ ਜਦ ਮੈਂ ਦੇਖਿਆ ਨਾ ਬਾਈ ਟਰੈਕਟਰ ਖੜਾ ਸੀ ਟਰੈਕਟਰ ਦੇ ਥੱਲੇ ਨਾ ਮੰਜੇ ਜਿੰਨੀ ਅਗ ਮੱਚੀ ਜਾਂਦੀ ਸੀ ਉਹਨੂੰ ਮੈਂ ਕਿਹਾ ਉਹਦੇ ਮੈਂ ਕਿਹਾ ਤੂੰ ਟਰੈਕਟਰ ਬਾਹਰ ਕੱਢ ਲੈ ਕਿਤੇ ਤੇਰਾ ਟਰੈਕਟਰ ਨਾ ਮੱਚ ਜੇ ਬਾਈ ਉਹ ਟਰੈਕਟਰ ਬਾਹਰ ਲੈ ਕੇ ਚੱਲਿਆ ਗਿਆ ਬਸ ਸਪੀਕਰ ਦੇ ਵਿੱਚ ਬੋਲਦਾ ਸੀ ਫੋਨ ਕਰਦਾ ਪ੍ਰਧਾਨ ਨੇ ਸਾਡਾ ਪਰਿਵਾਰਕ ਮੈਂਬਰ ਇੱਕ ਵੀ ਅੱਗ ਲੱਗ ਗਈ ਮਤਲਬ ਹਜ਼ਾਰਾਂ ਦੀ ਗਿਣਤੀ ਚ ਲੋਕ ਇੱਕ ਘੰਟੇ ਦੇ ਵਿੱਚ ਵਿੱਚ ਪਹੁੰਚ ਗਏ ਫੇਰ ਵੀ ਹਵਾ ਇੰਨੀ ਤੇਜ਼ ਸੀ ਬਾਈ ਅੱਗ ਦਾ ਫਲੋ ਇੰਨਾ ਤੇਜ਼ ਸੀ ਵੀ ਇੱਕ ਘੰਟੇ ਚ ਹੀ ਇੰਨਾ ਏਰੀਆ ਸਾੜ ਕੇ ਸੁਆਹ ਕਰਤਾ ਬਾਈ ਵੇ ਅਸੀਂ ਤਾਂ ਹਾਂ ਮਸ਼ੀਨ ਲੱਗੀ ਵੀ ਸੀਗੀ ਬਾਈ ਪਤਾ ਨਹੀਂ ਜਾਣਦੀ ਕੀ ਸਾਲਾ ਇਹ ਹਾਪਨ ਹੋਇਆ ਵੀ ਕੀ ਕੋਈ ਸ਼ਾਰਟ ਸਰਕਟ ਹੋਇਆ ਜਾਂ ਕਿਦਾਂ ਦਾ ਕਿਸ ਤਰ੍ਹਾਂ ਇਹ ਬਾਹਾਨਾ ਬਣਿਆ ਜੀ ਵੀ ਮਤਲਬ ਕੋਈ ਸਮਝੇ ਨਹੀਂ ਆਈ ਮੈਂ ਤਾਂ ਅੱਗ ਚੱਲਦੀ ਦੇਖੀ ਆ ਵੀ ਅੱਗ ਚੱਲ ਰਹੀ ਹੈ ਜੀ ਨੁਕਸਾਨ ਸਾਡਾ 5 ਕਿੱਲਾਂ ਦਾ ਹੋਵੇ ਉਹਨੇ ਚਾਚੇ ਤਾਂ ਆਏ ਦੇਖ ਲੈਣਗੇ ਅਸੀਂ ਇਹ ਅੱਗ ਸਾਢੇ ਦੁਵਾਰਾਂ ਦੇ ਤਕਰੀਬ ਲੱਗੀ ਹੈ ਜੀ ਮੈਂ ਸੱਗ ਦਾ ਵੀ ਕੋਈ ਪਤਾ ਨਹੀਂ ਲੱਗਿਆ ਕਿ ਕਿਉਂ ਇਸ ਤਰ੍ਹਾਂ ਲੱਗੀ ਹੈ ਬਾਡੀ ਕਰ ਰਹੀ ਸੀ ਬਾਕੀ ਨਕਰਨੇ ਵੀ ਚਲੋ ਬਹੁਤ ਜਿਆਦਾ ਇਛਾ ਦਿੰਦਾ ਹੈ ਅੱਧੇ ਪੌਣੇ ਘੰਟੇ ਚ ਘੱਟੋ ਘੱਟ 200 ਬੰਦਾ ਆ ਗਿਆ ਜੀ ਉਹਨਾਂ ਨੇ ਬਹੁਤ ਮਜੂਦ ਨਾਲ ਆ ਕੇ ਬੰਦ ਕਰ ਦਿੱਤੀ ਜੀ ਫਿਰ ਵੀ ਪੰਜ ਕਿੱਜਾਂ ਦਾ ਸਾਡਾ ਨੁਕਸਾਨ ਹੋ ਗਿਆ ਅਕਤਾ ਜੀ ਲੱਗਣ ਦਾ ਪਤਾ ਹੀ ਨਹੀਂ ਲੱਗੇ ਸੀ ਅਸ ਮੈਂ ਵੀ ਖੇਤ ਤੇ ਸੀ ਉਸ ਟਾਈਮ ਉਹ ਕੇ ਤੇ ਅੱਗ ਲੱਗੀ ਦੀ ਪਤਾ ਲੱਗਾ ਕਿ ਲੰਗੀ ਬੋਤਸੀ ਹੀ ਹੈ 5 5.5 ਸੀ ਕਿੱਲਾਂ ਦੇ ਲਗਣੇ ਨੁਕਸਾਨ ਹੋ ਗਿਆ ਲਗਰਨ ਵਾਸੀ ਸਾਰੀਆਂ ਸੰਗਤਾਂ ਨੇ ਬਹੁਤ ਜੋਰ ਨਾਲ ਆ ਕੇ ਇਕੱਜ ਆਈ ਹੈ। ਖੈਰ ਕੋ ਡੇਈ ਆਈ ਹੈ तकरीबन 1 ਘੰਟਾ ਲੇਟ ਆਈ ਹੈ। ਉਹਨਾਂ ਨੇ ਵੀ ਆ ਕੇ ਮਦਦ ਕੀਤੀ ਹੈ। ਹੁਣ ਅਸੀਂ ਪ੍ਰਸ਼ਾਸਨ ਨੂੰ ਇਹੀ ਗੱਲ ਚਾਹੁੰਦੇ ਕਹਿਣੀ ਚਾਹੁੰਦੇ ਆ ਵੀ ਜ਼ਿਮੀਂਦਾਰ ਦਾ ਬਣਦਾ ਮਾਜ ਵਜ ਮਾਜ ਜਿਹੜਾ ਉਹ ਦਿੱਤਾ ਜਾਵੇ। ਜ਼ਿਮੀਂਦਾਰ ਤਾਂ ਪਹਿਲਾਂ ਹੀ ਥੱਲੇ ਚੱਲਦਾ ਹੈ। ਪਰ ਇਹ ਜਰੂਰ ਮਦਦ ਕਰੀ ਜਾਵੇ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਇਹ ਬੇਨਤੀ ਹੈ ਸਾਡੀ ਪ੍ਰਸ਼ਾਸਨ ਨੂੰ।